ਕੰਮ ਕੀ ਕਰਦਾ ਹੁੰਦਾ ਮੇਰਾ ਭਰਾ?
ਕੰਮ ਬਸ ਇਦਾਂ ਹੀ, 20,000 ਰੁਪਇਆ ਲਈਦਾ।
ਹਾਂ।
ਜੰਡਿਆਲੇ ਲੱਗੇ ਆਪਾਂ।
ਅੱਛਾ।
ਨਾ ਕੋਈ ਸਲੂਟ ਮਾਰਨਾ, ਨਾ ਕੋਈ ਗੇਟ ਖੋਲਣਾ।
ਹਾਂ, ਕਿੱਥੇ ਲੱਗਾ ਵਾ?
ਜੰਡਿਆਲੇ।
ਕਰਦਾ ਕੀ ਆ?
ਬਸ ਸਿਕਿਉਰਿਟੀ ਗਾਰਡ।
ਸ਼ਮਸ਼ਾਨ ਘਾਟ 'ਚ? ਉੱਥੇ ਨਹੀਂ ਸਲੂਟ ਮਾਰਨਾ, ਹੋਰ ਤਾਂ ਸਾਰੇ ਹੀ ਮਾਰ।
ਗੱਲ ਤਾਂ ਸਹੀ ਆ ਭਾਜੀ। ਉੱਥੇ ਨਹੀਂ ਸਲੂਟ ਮਾਰਨਾ, ਨਾ
ਨਹੀਂ ਨਹੀਂ,
ਨਹੀਂ ਨਹੀਂ ਭਾਜੀ, ਨਹੀਂ ਨਹੀਂ, ਉਹ ਨਹੀਂ
ਗੇਟ ਖੋਲਣਾ, ਉਹ ਖੁੱਲ੍ਹਾ ਹੀ ਲੋਕਾਂ ਵਾਸਤੇ ਚਾਹੀਦਾ।
ਹੋਰ ਇਸ ਤੋਂ ਇਲਾਵਾ ਕੀ ਕਰਦਾ ਹੁੰਦਾ?
ਭਰਾ। ਹੋਰ ਇਸ ਤੋਂ ਸਟੇਜ ਸੈਕਟਰੀ ਕਰ ਲਈਦੀ। ਸਟੇਜ ਤੇ ਕੁੜੀਆਂ ਜਿੱਦਾਂ ਪੇਸ਼ ਕਰ ਰਹੀਆਂ।
ਅੱਛਾ।
ਬਹੁਤ ਹੀ ਜਿੱਦਾਂ ਆ ਰਹੀ ਹੈ ਤੁਹਾਡੇ ਸਾਹਮਣੇ ਬਹੁਤ ਪਿਆਰੀ ਜੀ ਪਰਫਾਰਮੈਂਸ ਲੈ ਕੇ ਮੈਡਮ ਦਲੀਪੋ।
ਵਾਹ, ਇਦਾਂ ਦੇ ਵੀ ਨਾਂ ਹੈ?
ਅੱਜ ਕੱਲ ਇਦਾਂ ਦੇ ਨਾ
ਅੱਛਾ।
ਅੱਛਾ।
ਨਹੀਂ, ਉਹ ਕੁੜੀਆਂ ਦੇ ਨਾਂ ਬੜੇ ਹੁੰਦੇ ਆ, ਸ਼ਾਇਤੀ, ਤਮੰਨਾ, ਏਦਾਂ ਦੇ,
ਬਹੁਤ ਘੈਂਟ ਘੈਂਟ ਨਾ
ਪੂਜਾ।
ਪੂਜਾ ਆ, ਦਲੀਪੋ ਆ ਤੇ ਪਹਿਲੀ ਵਾਰੀ ਨਾਂ ਸੁਣਿਆ।
ਯਾਰ। ਨਹੀਂ, ਉਹ ਭਾਈ ਮੇਰੀ ਸੁਣੋ ਗੱਲ।
ਉਹ ਇਹਨਾਂ ਨੇ ਆਪਣੇ ਹਿਸਾਬ ਨਾਲ ਨਾ ਦੱਸਣਾ ਯਾਰ।
ਨਹੀਂ ਨਹੀਂ ਨਹੀਂ, ਤੁਹਾਨੂੰ ਹੁਣ ਮੈਂ ਕਿਸੇ ਕੁੜੀ ਦਾ ਨਾਂ ਲੈ ਕੇ ਤੇ ਮੈਂ ਤੁਹਾਨੂੰ ਤੇ ਇੱਥੇ ਲੈ ਲਊ ਨਾ, ਉੱਤੇ ਜਾ ਕੇ
ਆ ਨਹੀਂ ਨਹੀਂ ਨਹੀਂ, ਸਹੀ ਸਹੀ।
ਨਹੀਂ ਵੀ ਤੂੰ ਤੇ ਭਰਾ ਮੇਰਾ ਹੈ ਹੀ ਹੀਰਾ ਵਾ,
ਮੈਨੂੰ ਘੇਰਿਆ ਹੋਵੇ। ਹਾਂ।
ਨਹੀਂ ਨਹੀਂ,
ਹੀਰਾ ਵਾ ਤੂੰ ਤਾਂ, ਹਨਾ?
ਨਹੀਂ ਜੀ ਨਹੀਂ, ਹੀਰਾ ਨਹੀਂ ਮੈਂ।
ਹੀਰਾ ਜੀ ਮੈਂ ਕਹਿੰਦਾ ਬਲੈਕ,
ਤੇਰਾ ਨਾਂ ਹੀਰਾ ਵਾ?
ਨਾ, ਮੇਰਾ ਨਾਂ ਹੀਰਾ ਨਹੀਂਗਾ, ਮੈਂ ਹੀਰਿਆਂ ਦਾ ਪਿਓ ਆ।
ਮੇਰਾ ਬਲੈਕ ਡਾਇਮੰਡ ਆ। ਵਾਹ,
ਉਹ ਕਿੱਦਾਂ?
ਕਿਉਂਕਿ ਹੀਰੇ ਕੋਲੇ ਚੋਂ ਨਿਕਲਦੇ ਆ, ਮੈਂ ਕੋਲਾ ਵਾਂ।
ਨਹੀਂ ਨਹੀਂ, ਹੈ ਤੇ ਕੋਲੇ ਚੋਂ ਨਿਕਲਦੇ ਹੀਰੇ, ਇੱਕ ਖਾਣ ਚੋਂ ਨਿਕਲਦੇ ਆ, ਕੋਲੇ ਵਾਲੀ ਚੋਂ।
ਆਪਾਂ ਖਾਣੇ ਆ ਕਿ
ਹਾਂ, ਸਹੀ ਗੱਲ ਹੈ, ਸਹੀ ਗੱਲ।
ਪਤਾ ਨੀ ਲੱਗਣ ਡਿਆ ਤੈਨੂੰ?
ਨਹੀਂ, ਹੈ ਤੇ ਖਾਣ ਹੀ ਆ।
ਘਰ ਦੇ ਮੈਨੂੰ ਖਾ ਨਹੀਂ ਕਹਿੰਦੇ ਆ।
ਹਾਂ।
ਵਾਹ ਜੀ ਵਾਹ।
ਨਹੀਂ, ਗੱਲ ਸੁਣ, ਤੇ ਜਿੱਦਾਂ ਕਿਤੇ ਬਿਜਲੀ ਚੱਲ ਜੇ ਤੇ ਹਨੇਰੇ ਦੇ ਵਿੱਚ ਕਿਤੇ ਮੰਨ ਲਓ ਵੀ ਰੋਟੀ ਖਾਣ ਦੇ ਬਿਜਲੀ ਚੱਲ ਗਈ, ਤੇ ਕਦੀ ਇੱਕ ਦੂਜੇ 'ਚ ਦੋਨੇ ਜੀ ਵੱਜੇ ਨਹੀਂ ਤੁਸੀਂ?
ਹਾਂਜੀ। ਹਾਂਜੀ। ਉਹ ਜਿੱਦਾਂ ਮਤਲਬ ਕਿ ਇੱਕ ਦੂਜੇ 'ਚ ਕਿੱਦਾਂ ਵੱਜੇ?
ਬਿਜਲੀ ਚੱਲ ਗਈ, ਉਧਰੋਂ ਹਨੇਰਾ ਵਾ, ਉਧਰੋਂ ਤੇਰਾ ਰੰਗ ਵੀ ਹਨੇਰੇ ਵਰਗਾ ਵਾ।
ਹਨੇਰਾ ਹੋ ਗਿਆ।
ਹਨੇਰੇ 'ਚ ਤੇ ਮੈਂ ਚਮਕਦਾ, ਹਨੇਰੇ ਤੇ ਸਗੋਂ ਚਮਕਦਾ ਮੈਂ। ਮੈਨੂੰ
ਨਹੀਂ ਯਾਰ, ਸਗੋਂ ਦੂਣਾ ਹਨੇਰਾ ਨਹੀਂ ਹੋ ਜਾਂਦਾ? ਉਧਰੋਂ ਇੱਕ ਉਦਾਂ ਹਨੇਰਾ, ਉਧਰੋਂ
ਉਹ ਨਹੀਂ, ਉਹ ਨਹੀਂ।
ਨਾ ਨਾ ਭਾਈ, ਉਹ ਤੁਸੀਂ ਗਾਣਾ ਨਹੀਂ ਸੁਣਿਆ?
ਤੇਰੇ ਰੰਗ ਦਾ ਹਨੇਰਾ। ਹਾਂ।
ਤੇ ਮਾਂ ਮੈਨੂੰ ਚੰਨ ਆਖਦੀ, ਉਹ ਚੰਨ ਆ ਮੈਂ ਜਿਹੜਾ ਕਨਵਰ ਨੇ ਕਿਹਾ ਵਾ।
ਆ ਆਏ ਹਾਏ, ਕੀ ਬਾਤ।
ਅੱਛਾ ਅੱਛਾ।
ਹਾਂ, ਜਗਦਾ ਮੈਂ ਹਨੇਰੇ 'ਚ।
ਨੀ ਮਾਂ ਮੈਨੂੰ ਚੰਨ ਆਖਦੀ, ਮਾਂ ਮੈਨੂੰ ਚੰਨ ਆਖਦੀ।
ਨਹੀਂ ਨਹੀਂ, ਰੱਬ ਦੀ ਦੇਣ ਥੋੜੀ ਹੈ, ਸਾਡੇ ਪਿਓ ਦੀ ਦੇਣ ਹੈ।
ਤੇ ਕਦੀ ਤੇਰੀ ਵਹੁਟੀ ਨੇ ਗਾਣਾ ਨਹੀਂ ਗਾਇਆ? ਨਹੀਂ ਨਹੀਂ ਭਾਜੀ, ਕਦੀ ਵਹੁਟੀ ਤੇਰੀ ਨੇ ਇਹ ਗਾਣਾ ਨਹੀਂ ਗਾਇਆ?
ਰੱਬ ਦੀ ਵੀ ਆ। ਕਿਹੜਾ ਜੀ?
ਨੀ ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਗਾਇਆ ਕਿ ਨਹੀਂ ਕਦੇ?
ਇਹਦੇ ਟਾਂਚਾ ਲਾਉਣ ਦੇ ਯਾਰ।
ਨਹੀਂ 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 ਨਾ, ਫਿਰ ਕੀ ਯਾਰ,
ਨਹੀਂ ਹੈ, ਲਾ ਦਿੰਦੇ ਆ, ਲਾ ਦਿੰਦੀ ਕਿਤੇ ਕਿਤੇ।
ਹਾਂ, ਫਿਰ ਨਹੀਂ ਯਾਰ, ਫਕਰ ਨਾਲ ਕਹਿ ਦਿੰਦੀ ਆ, ਨੀ
ਇਹ ਰੱਬ ਦੇ ਰੰਗ ਭਾਜੀ।
ਦੋਵੇਂ
ਮੇਰਾ ਕਾਲੇ ਰੰਗ ਦਾ ਯਾਰ, ਮੈਨੂੰ ਕੁੜੀਆਂ ਕਹਿੰਦੀਆਂ।
ਯਾਰ, ਦੋਵੇਂ ਹਸਬੈਂਡ ਵਾਈਫ ਕੋ ਸ਼ੁਕਰ ਨਾਲ ਜੋ ਮਰਜ਼ੀ ਕਹਿ ਸਕਦੇ ਆ।
ਕਰਦੇ ਹਨਾ।
ਕਹਿ ਸਕਦੇ ਜੁੰਡਿਓ ਜੁੰਡੀ ਹੋ ਜਾਈਦਾ ਫਿਰ।
ਹਾਂ।
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
Yeah, that's
ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਆਉਂਦਾ ਹੈ।
ਬਿਲਕੁਲ ਸਹੀ, ਬਿਲਕੁਲ ਬਿਲਕੁਲ।
ਭਾਜੀ, ਉੱਦਾਂ ਮੈਂ ਤੁਹਾਡੀ ਵੀਡੀਓ ਦੇਖੀ ਤੇ ਵੀਡੀਓ 'ਚ ਤੁਹਾਡਾ ਰੰਗ ਜਿਹੜਾ ਵੀ ਥੋੜਾ ਜਿਹਾ, ਮਤਲਬ ਕਾਲਾ ਤਾਂ ਨਹੀਂ ਆਪਾਂ ਕਹਿ ਸਕਦੇ, ਥੋੜਾ ਸਲੇਰਾ ਜਿਹਾ ਹੁੰਦਾ ਸੀ, ਤੇ ਅੱਜ ਬੜਾ ਸੋਹਣਾ ਲੱਗਣ ਡਿਆ, ਕੀ ਗੱਲ ਅੱਜ?
ਕਹਿ ਲੋ ਕਹਿ ਲੋ। ਅੱਜ ਮੈਂ ਨਹਾਤਾ ਨੀ ਗਾ।
ਨਹਾਤਾ ਨਹੀਂ ਕਿ ਨਹਾਤਾ ਵਾਂ ਅੱਜ?
ਬਿਨਾਂ ਨਹਾਤੇ ਤੋਂ ਟੂਪਾਂ ਲਾਈਆਂ ਅੱਜ,
ਅੱਛਾ, ਮਤਲਬ ਮੇਕਅਪ ਕਰਕੇ ਆਏ ਹੋ।
ਮੇਕਅਪ ਕੀਤਾ ਅੱਜ।
ਤੇ ਨਹਾਉਂਦੇ ਕਿੰਨੇ ਚਿਰ ਬਾਅਦ ਹੋ?
ਵੈਸੇ ਤੇ ਮੈਂ ਐਡੀ ਗੱਲ ਨਹੀਂ ਕੀ, ਦਹੀਂ 15 ਦਿਨ ਖਾਰਸ਼ ਜਿਹੀ ਹੋਣ ਲੱਗ ਪੈਂਦੀ ਆ।
ਤੇ ਨਹਾਉਣ ਦੇ ਨਾਲ ਕੋਈ ਫਰਕ ਪੈਂਦਾ ਚਿਹਰੇ ਤੇ?
ਨਹੀਂ ਭਾਈ, ਮੇਰੇ ਨਹੀਂ ਕੋਈ।
ਕਦੇ ਨਹੀਂ ਪਿਆ ਫਰਕ?
ਨਾ ਨਾ,
ਨਹੀਂ ਨਹੀਂ, ਜਦੋਂ ਨਹਾਉਂਦੇ ਕੀ ਫੀਲਿੰਗ ਹੁੰਦੀ, ਕੀ ਮਹਿਸੂਸ ਹੁੰਦਾ?
ਫੀਲਿੰਗ ਇਹੋ ਹੀ ਹੁੰਦੀ ਵੀ ਹੌਲਾਪਨ ਜਿਹਾ, ਹੌਲਾਪਨ ਜਿਹਾ, ਸਰੀਰ ਵਧੀਆ ਲੱਗਦਾ।
ਤੇ ਜਿੱਦਾਂ ਹੁਣ ਸਾਬਣ ਏਦਾਂ ਹੀ ਬੰਦਾ ਲਾਉਂਦਾ ਵਾ, ਕਦੇ ਸਾਬਣ ਵੀ ਨਹੀਂ ਲਾਇਆ?
ਹਾਂਜੀ, ਲਾਇਆ ਭਾਜੀ।
ਉਹ ਸਾਬਣ ਚਿਹਰੇ ਲਾਉਣ ਨਾਲ ਕੀ ਫਰਕ ਪੈਂਦਾ?
ਫਰਕ ਨਹੀਂ ਭਾਜੀ ਕੋਈ ਪੈਂਦਾ, ਵੇਖ ਲਓ ਇਦਾਂ ਦਾ ਰਹਿੰਦਾ ਜੀ।
ਤੇ ਫਿਰ ਐਵੇਂ ਸਾਬਣ ਖਰਾਬ ਕਰਦਾ ਵਾ।
ਸਾਬਣ ਭਾਈ ਤੁਸੀਂ ਮੈਨੂੰ ਲੈ ਕੇ ਦਿੰਦੇ ਤੇਰੇ ਘਰੋਂ ਲਾਉਣਾ ਦੱਸ।
ਆਹੋ।
ਨਹੀਂ ਨਹੀਂ, ਜਦੋਂ ਕੋਈ ਫਰਕ ਹੀ ਨਹੀਂ ਆ ਤੇ ਐਵੇਂ ਕੋਈ ਉਹੀ ਕੋਈ ਨਿਆਣਾ ਹੋਰ ਨਹਾ ਲਏਗਾ, ਕੋਈ ਦੋ ਨਿਆਣੇ ਨਹਾ ਲੈਣਗੇ, ਤੇਰਾ ਚਾਕੀ 10 ਦਿਨ ਹੋਰ ਚੱਲੂਗੀ।
ਨਹੀਂ ਨਹੀਂ ਯਾਰ, ਤੇ ਯਾਰ ਮੈਂ ਹੀ ਕਿਸੇ ਦਾ ਨਿਆਣਾ ਹੀ ਆ, ਮੈਂ ਜਾਨਵਰ ਆ, ਮੈਂ ਹੀ ਕਿਸੇ ਦਾ ਨਿਆਣਾ ਹੀ ਆ। ਤੇ ਤੁਹਾਡਾ ਕਿੱਦਾਂ, ਤੁਹਾਡਾ ਕਿੱਦਾਂ ਸਾਫ਼ ਹੋਇਆ ਰੰਗ ਨੇ?
ਨਹੀਂ, ਵਧੀਆ, ਇਹ ਰੰਗ ਤਾਂ ਦੋ ਹੀ ਆ।
ਮੈਂ ਬੜੇ ਪੰਗੇ ਲਏ।
ਨਹੀਂ, ਰੰਗ ਤਾਂ ਦੋ ਹੀ ਆ।
ਰੰਗ ਤੇ ਮੇਰਾ ਹੀ ਹੈਗਾ, ਪਰ ਮੈਂ ਵੀ ਹੈਗਾ ਤੇ
ਤੇਰਾ ਇਹ ਨਹੀਂ, ਰੰਗ ਤਾਂ ਤੇਰਾ ਵੀ ਤੇ ਮੇਰਾ, ਪਰ ਇਹਦਾ ਜ਼ਿਆਦਾ ਕੰਮ ਖਰਾਬ ਆ।
ਨਹੀਂ ਨਹੀਂ, ਹੈਗਾ ਤੇ ਮੇਰਾ ਵੀ।